ਕੇਰੂ ਦੇ ਮੁਖਾਰ ਬਿੰਦ ਵਿੱਚ ਫੁੱਲ ਜੀ, ਰਸ ਭਿੰਨੀ ਬਾਣੀ ਦੇ, ਕੋਈ ਵੀ ਸਟੋਰੀ ਤੁੱਲਦੀ ਨਾ ਤੁੱਲ ਜੀ ਗੁਰੂ ਕੀ ਕਹਾਣੀ ਦੇ।
ਪੁੱਛਣਾ ਕਿਸੇ ਨੇ ਕਦੇ ਨੇੜੇ ਹੋ ਕੇ ਸੀ ਦੁੱਖੜੇ ਕੰਗਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਆਏ ਸੀ ਗਰੀਬ ਹਿੰਦ ਮੂੰਹ ਡੈਣਾ ਦੇ, ਬੁਰੀ ਤਰ੍ਹਾਂ ਕੁੱਟੀ ਦੇ, ਨਾਰੀਆਂ ਸਮੇਤ ਮਾਵਾਂ ਧੀਆਂ ਭੈਣਾਂ ਦੇ, ਨਾਰੀਆਂ ਸਮੇਤ ਮਾਵਾਂ ਧੀਆਂ ਭੈਣਾਂ ਦੇ ਨਿੱਤ ਸੱਤ ਲੁੱਟੀ ਦੇ।
ਪਾਪਾਂ ਦੇ ਪਹਾੜ ਭੇਜ ਦਿੱਤੇ ਠੋਕ ਸੀ ਪੀਤਰ ਪਤਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ, ਹਾਂਜੀ ਪੁੱਤ ਪਾਲ ਕੇ।
ਲੈ ਕੇ ਇਮਤਿਹਾਨ ਪਈਆਂ ਸਮਰੱਥਾਂ ਦਾ ਦਰਬਾਰ ਦੇ ਵਿੱਚੋਂ, ਸਾਜਿਆ ਪੰਥ ਤੀਜਾ ਸਿਰ ਲੱਤਾਂ ਦਾ ਕੱਢੇ ਸਿਤਾਰ ਦੇ ਵਿੱਚੋਂ।
ਕੀਤੇ ਵਾਲੀ ਪੈਦਾ ਧਰਮ ਤਰੋ ਕੇ ਸੀ ਕੈਰਤਾਂ ਨਿਕਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਹਾਂ ਹੋ ਮੌਜ ਮੇਲੇ ਛੱਡ ਕੇ ਅਨੰਦਪੁਰ ਦੇ ਸਰਸਾ ਤੇ ਵਿਛੜੇ, ਹਾਰ ਵਿੱਚ ਫੁੱਲ ਦਸ਼ਮੇਸ਼ ਗੁਰੂ ਦੇ ਅੱਡ ਵੱਡ ਨਿਖਰੇ।
ਸਾਰਾ ਹੀ ਖਜ਼ਾਨਾ ਪਾਣੀ ਚ ਡੁਬੋ ਕੇ ਸੀ ਤੁਰੇ ਦਰਿਆ ਚ ਡਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਰਾਜ ਭਾਗ ਛੱਡ ਕੇ ਫਕੀਰ ਬਣਿਆ ਤੇ ਜੰਗਲਾਂ 'ਚ ਫਿਰਿਆ, ਛਾਨਣੀ ਸਮਾਨ ਭਾਵੇਂ ਦਿਲ ਛੀਨਿਆ, ਹੌਸਲਾ ਨੀ ਗਿਰਿਆ।
ਪੈਦਲ ਤੁਰੇ ਨੇ ਰੰਗ ਨੂੰ ਮੁਕਾ ਕੇ ਸੀ ਵੈਰੀਆਂ ਨੂੰ ਟਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ, ਹਾਂਜੀ ਪੁੱਤ ਪਾਲ ਕੇ।
ਮਾਲਵੇ ਨੂੰ ਧਾਰ ਪਰ ਦੁੱਖ ਝੱਲ ਕੇ ਬਸ ਬੰਦੇ ਦੇ ਗਿਆ, ਮੁੜਿਆ ਬੈਰਾਗੀ ਵੇਖਿਆ ਗੁਲਾ ਸਿਰਾ, ਮੁੜਿਆ ਬੈਰਾਗੀ ਵੇਖਿਆ ਗੁਲਾ ਸਿਰਾ, ਅਖੀਰ ਪੈਰਾਂ ਤੇ ਪਿਆ।
ਤੁਰ ਪਿਆ ਗੁਰਾਂ ਦੇ ਚਰਨਾਂ ਨੂੰ ਛੂ ਕੇ ਸੀ ਵੈਰੀ ਮਾਰ ਪਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਹੋ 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 ਦੇਸ਼ ਵਿੱਚ ਇਤਨੇ ਨਾ ਸੀਸ ਲੱਗੇ ਐ ਕਿਸੇ ਵਾਲੀ ਪੈਗੰਬਰ ਦੇ, ਕਰਨੀ ਦੀ ਦੌੜ ਚ ਗੁਰੂ ਜੀ ਅੱਗੇ ਐ ਜੀ, ਗੁਰੂ ਜੀ ਅੱਗੇ ਐ। ਕਰਨੀ ਦੀ ਦੌੜ ਚ ਗੁਰੂ ਜੀ ਅੱਗੇ ਐ ਜੀ ਫਸਟ ਨੰਬਰ ਤੇ।
ਪੈ ਗਏ ਕਰਤਾਰ ਸਿੰਘਾਂ ਹੱਥ ਧੋ ਕੇ ਸੀ ਅਮਾਨਤ ਸੰਭਾਲ ਕੇ, ਹੋਰ ਕੀ ਸਾਥ ਰੱਖਣਾ ਲਕੋ ਕੇ ਸੀ।
ਰੱਖੇ ਨਾ ਪੁੱਤ ਪਾਲ ਕੇ, ਹਾਂਜੀ ਪੁੱਤ ਪਾਲ ਕੇ।
ਹਾਂਜੀ, ਪੁੱਤ ਪਾਲ ਕੇ।